ਕਬੀਰ ਸੰਤ ਨ ਛਾਡੈ ਸੰਤਈ, ਜੋ ਕੋਟਕ ਮਿਲੈ ਅਸੰਤ। ਮਲਿਆਗਰ ਭੁਯੰਗਮ ਬੇਢਿਓ, ਤਾਂ ਸ਼ੀਤਲਤਾ ਨਾ ਤਜੰਤ। ਜਿਨਾ ਸਾਸ ਗਿਰਾਸ ਨ ਵਿਸਰੈ, ਹਰ ਨਾਮਾ ਮਨ ਮੰਤ। ਧੰਨ ਸੇ ਸੇਈ ਨਾਨਕਾ, ਪੂਰਨ ਸੋਈ ਸੰਤ। ਹੋਵੈ ਸਿਫਤ ਖਸਮ ਦੀ, ਨੂਰ ਅਰਸ਼ੋਂ ਕੁਰਸੋਂ ਤੁਧ ਡਿਠੇ ਸੱਚੇ। ਸਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ। ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਬਸੰਤ ਸਵਰਗ ਲੋਕਹ ਜਿਤਤੇ ਪ੍ਰਿਥਵੀ ਨਵ ਖੰਡਣਹ। ਬਿਸਰੰਤ ਹਰਿ ਗੋਪਾਲਹ। ਨਾਨਕ ਤੇ ਪ੍ਰਾਣੀ ਉਦਿਆਨ ਭਰਮਣਹ। ਬਸੰਤ ਸਵਰਗ ਲੋਕਹ ਜਿਤਤੇ ਪ੍ਰਿਥਵੀ ਨਵ ਖੰਡਣਹ। ਬਿਸਰੰਤ ਹਰਿ ਗੋਪਾਲਹ। ਨਾਨਕ ਤੇ ਪ੍ਰਾਣੀ ਉਦਿਆਨ ਭਰਮਣਹ। ਕੌਤਕ ਕੋਡ ਤਮਾਸ਼ਿਆਂ ਚਿਤ ਨ ਆਵਸ ਨਾਉ। ਨਾਨਕ ਕੋੜੀ ਨਰਕ ਬਰਾਬਰੇ, ਉਜੜ ਸੋਈ ਥਾਉ। ਪੌੜੀ। ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ, ਝੂਠ ਸਮਗਰੀ ਪੇਖ ਸੱਚ ਕਰ ਜਾਣਿਆ।
ਕਾਮ ਕ੍ਰੋਧ ਅਹੰਕਾਰ ਫਿਰੈ ਦੀਵਾਨਿਆ। ਸਿਰ ਲਗਾ ਜਮ ਡੰਡ ਤਾਂ ਪਛਤਾਨਿਆ। ਬਿਨ ਪੂਰੇ ਗੁਰਦੇਵ ਫਿਰੈ ਸ਼ੈਤਾਨਿਆ। ਸਿਰ ਲਗਾ ਜਮ ਡੰਡ ਤਾਂ ਪਛਤਾਨਿਆ। ਬਿਨ ਪੂਰੇ ਗੁਰਦੇਵ ਫਿਰੈ ਸ਼ੈਤਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ। ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਦਿਨ ਦੇ ਪਹਿਲੇ ਪਹਿਰ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰ ਵਾਲੇ ਸਤਸੰਗੀ ਜਨੋ, ਵੱਡਿਆਂ ਭਾਗਾਂ ਵਾਲੇ ਹੋ। ਸਤਿਗੁਰਾਂ ਦੀ ਚਰਨ ਸ਼ਰਨ ਦੇ ਵਿੱਚ ਬੈਠ ਕੇ ਇਸ ਸਮੇਂ ਨੂੰ ਸਫਲ ਸੋਹਣਾ ਬਣਾਉਣ ਦਾ ਅਸੀਂ ਯਤਨ ਕਰ ਰਹੇ ਹਾਂ। ਅਪਾਰ ਕਿਰਪਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਜਿਨ੍ਹਾਂ ਨੇ ਅੰਮ੍ਰਿਤ ਵੇਲੇ ਅੰਮ੍ਰਿਤਮਈ ਪਾਵਨ ਮੁਖਵਾਕ ਬਖਸ਼ ਕੇ ਸਾਡੀ ਝੋਲੀ ਵਿੱਚ ਪਾਇਆ, ਸਾਨੂੰ ਕਿਰਤਾਰਥ ਕੀਤਾ। ਅੱਜ ਦਾ ਪਾਵਨ ਪਵਿੱਤਰ ਬਚਨ ਜੈਤਸਰੀ ਕੀ ਵਾਰ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਤਿਨਾਂ ਦੁਆਰਾ ਉਚਾਰਨ ਕੀਤੀ ਹੋਈ, ਇਸ ਵਿੱਚੋਂ ਨੌਵੀਂ ਪੌੜੀ ਅਤੇ ਦੋ ਸ਼ਲੋਕ ਸਤਿਗੁਰੂ ਜੀ ਨੇ ਸਾਨੂੰ ਬਖਸ਼ੇ ਨੇ। ਇਹ ਪਾਵਨ ਬਚਨ ਮੁਬਾਰਕ ਅੰਗ ਸੱਤ ਸੌ ਸੱਤ ਅਤੇ ਅੱਠ ਤੇ ਸੁਭਾਇਮਾਨ ਹੈ। ਇਸ ਪਾਵਨ ਪਵਿੱਤਰ ਬਚਨ ਰਾਹੀਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜੋ ਸਾਨੂੰ ਸਿੱਖਿਆ ਬਖਸ਼ੀ ਹੈ, ਪਹਿਲਾ ਗੁਰੂ ਦਾ ਜ਼ਿੰਦਗੀ ਵਿੱਚ ਹੋਣਾ ਬੜਾ ਲਾਜ਼ਮੀ ਹੈ, ਜ਼ਰੂਰੀ ਹੈ। ਦੂਸਰਾ, ਗੁਰੂ ਦੇ ਰਾਹੀਂ ਫਿਰ ਨਾਮ ਦੀ ਬਰਕਤ ਜ਼ਿੰਦਗੀ ਵਿੱਚ ਆਉਣੀ, ਉਹ ਵੀ ਬਹੁਤ ਜ਼ਰੂਰੀ ਹੈ।
ਤੇ ਜੇ ਨਾ ਗੁਰੂ ਜ਼ਿੰਦਗੀ ਵਿੱਚ ਹੈ ਤੇ ਨਾ ਵਾਹਿਗੁਰੂ ਦਾ ਨਾਮ ਹੀ ਜ਼ਿੰਦਗੀ ਵਿੱਚ ਹੈ, ਐਸੇ ਪ੍ਰਾਣੀਆਂ ਦੀ ਹਾਲਤ ਕਿਸ ਪ੍ਰਕਾਰ ਦੀ ਹੁੰਦੀ ਹੈ, ਤਿਸ ਪ੍ਰਥਾਏ ਸਤਿਗੁਰੂ ਜੀ ਨੇ ਸਮਝਾਇਆ ਹੈ। ਆਓ ਬਚਨਾਂ ਦੀ ਆਰੰਭਤਾ ਤੋਂ ਪਹਿਲਾਂ ਮਨ ਬਿਰਤੀਆਂ ਇਕਾਗਰ ਕਰਦੇ ਹੋਏ ਰਸਨਾ ਕਰੋ ਪਵਿੱਤਰ, ਅਦਬ ਸਹਿਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਤਾਰਪੁਰ ਸਾਹਿਬ ਦੀ ਧਰਤੀ ਤੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸੰਗਤਾਂ ਨੂੰ ਕਿਰਤਾਰਥ ਕਰ ਰਹੇ ਨੇ। ਇੱਥੇ ਇੱਕ ਆ ਕੇ ਸ਼ਰਧਾਲੂ ਬੇਨਤੀ ਕਰਦਾ ਹੈ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ। ਸਮਝਣਾ ਆਪਾਂ ਇਹ ਹੈ, ਗੁਰੂ ਦਾ ਨਾਮ ਦਾ ਤੇ ਸਤ ਸੰਗਤ ਦਾ ਹੋਣਾ ਕਿੰਨਾ ਜ਼ਰੂਰੀ ਹੈ ਜ਼ਿੰਦਗੀ ਵਿੱਚ। ਇਹਨੇ ਆ ਕੇ ਫਰਿਆਦ ਕੀਤੀ, ਬੇਨਤੀ ਕੀਤੀ, ਸਤਿਗੁਰੂ ਮੇਰੇ ਮਨ ਵਿੱਚ ਇੱਕ ਸ਼ੰਕਾ ਹੈ, ਉਹਦੀ ਨਿਵਰਤੀ ਕਰੋ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਦੱਸੋ ਕਿਹੜਾ ਸ਼ੰਕਾ ਲੈ ਕੇ ਆਏ ਹੋ? ਅੱਗਿਓਂ ਉਹ ਸ਼ਰਧਾਲੂ ਸਿੱਖ ਕਹਿੰਦਾ, ਮਾਲਕ ਮੈਂ ਜਾਣਨਾ ਚਾਹੁੰਦਾ ਕਿ ਸੰਤ ਕਿੱਦਾਂ ਦੇ ਹੁੰਦੇ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਤੂੰ ਜਾਣਨਾ ਚਾਹੁੰਦਾ, ਪਰ ਇੱਕ ਗੱਲ ਪਹਿਲਾਂ ਦੱਸ ਕਿ ਤੈਨੂੰ ਕਿੱਦਾਂ ਦੇ ਲੱਗਦੇ, ਅਸੀਂ ਤੇ ਬਾਅਦ ਚ ਦੱਸਾਂ। ਤੇਰੀ ਬਿਰਤੀ ਦੇ ਅੰਦਰ, ਤੇਰੀ ਬੁੱਧ ਦੇ ਅੰਦਰ ਸੰਤਾਂ ਦੀ, ਰੱਬੀ ਪਿਆਰਿਆਂ ਦੀ ਪਰਿਭਾਸ਼ਾ ਕੈਸੀ ਹੈ, ਤੁਸੀਂ ਕਿੱਦਾਂ ਦੇ ਜਾਣਦੇ ਹੋ? ਅੱਗਿਓਂ ਉਹ ਸ਼ਰਧਾਲੂ ਕਹਿੰਦਾ, ਮਾਲਕ ਮੈਂ ਤੇ ਸੰਤ ਨੂੰ ਅਸਲ ਦੇ ਵਿੱਚ ਉਦਾਂ ਦਾ ਜਾਣਦਾ ਹਾਂ ਜਿਵੇਂ ਇੱਕ ਅਵਾਰਾ ਸਾਹਨ ਜਿਹੜਾ ਹੈ ਨਾ, ਉਹ ਕਹਿ ਲਓ ਕਿ ਹਰੀ ਭਰੀ ਖੇਤੀ ਦੇ ਵਿੱਚ ਤੁਰ ਫਿਰ ਕੇ, ਚਰ ਕੇ ਆਪਣਾ ਜਿਹੜਾ ਕਹਿ ਲਓ ਕਿ ਜੀਵਨ ਬਤੀਤ ਕਰ ਰਿਹਾ ਹੈ। ਗੁਰੂ ਨਾਨਕ ਸਾਹਿਬ ਜੀ ਨੇ ਉੱਥੇ ਕੁਛ ਨਹੀਂ ਕਿਹਾ, ਕਿਉਂਕਿ ਉਹ ਸੰਤ ਦੀ ਤੁਲਨਾ ਜਿਹੜੀ ਹੈ ਇੱਕ ਉਸ ਪਸ਼ੂ ਦੇ ਨਾਲ ਕਰ ਰਿਹਾ ਹੈ।
ਜਿਹੜਾ ਆਪਣੀ ਮਨਮਰਜ਼ੀ ਦਾ ਪੱਠਾ ਖਾ ਕੇ, ਘਾਹ ਖਾ ਕੇ ਜਿੱਥੇ ਮਰਜ਼ੀ ਉਹ ਬਹਿ ਜਾਂਦਾ ਹੈ, ਜਿੱਥੇ ਮਰਜ਼ੀ ਉਹ ਅਸਲ ਦੇ ਵਿੱਚ ਖਾਣ ਲੱਗ ਪੈਂਦਾ ਹੈ। ਸਿੱਧੇ ਤੌਰ 'ਤੇ ਉਹਨੇ ਸੰਤ ਦੀ ਜਿਹੜੀ ਹੈ ਪਰਿਭਾਸ਼ਾ, ਤੁਲਨਾ ਜਿਹੜੀ ਹੈ ਇੱਕ ਪਸ਼ੂ ਦੇ ਨਾਲ ਕੀਤੀ। ਮਤਲਬ ਉਹਦਾ ਇਹ ਕਿ ਵਿਹਲੇ ਤੁਰੇ ਫਿਰਦੇ ਨੇ, ਜਿਵੇਂ ਸਾਹਣ ਤੁਰਿਆ ਫਿਰਿਆ ਫਿਰਦਾ ਹੋਵੇ। ਸਤਿਗੁਰੂ ਜੀ ਕਹਿੰਦੇ ਕੋਈ ਨਹੀਂ, ਅਸੀਂ ਤੇਰੇ ਅੰਦਰ ਦੀ ਸ਼ੰਕੇ ਨੂੰ ਦੂਰ ਜ਼ਰੂਰ ਕਰਾਂਗੇ, ਪਰ ਇੱਕ ਗੱਲ ਮੰਨਣੀ ਪਏਗੀ। ਕਹਿੰਦੇ ਮਾਲਕ ਜੀ ਜ਼ਰੂਰ ਮੰਨਾਂਗਾ, ਮੈਂ ਸ਼ੰਕਾ ਆਪਣਾ ਨਿਵਰਤ ਕਰਨਾ ਹੈ ਤੇ ਮੈਂ ਤੁਹਾਡੀ ਗੱਲ ਕਿਉਂ ਨਹੀਂ ਮੰਨਾਂ। ਤੇ ਸੱਚੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਸਤਿਗੁਰੂ ਉਹਨੂੰ ਬਚਨ ਕਰਦੇ ਨੇ, ਕਹਿਣ ਲੱਗੇ ਕੁਝ ਦਿਨ ਰੁਕ ਸਕਦਾ ਹੈ? ਕਹਿੰਦੇ ਦੱਸੋ, ਜ਼ਰੂਰ ਰੁਕਾਂਗਾ ਜੀ। ਕਹਿੰਦੇ ਸਤਸੰਗ ਕਰਨੀ, ਸੇਵਾ ਕਰਨੀ ਹੈ ਰੋਜ਼, ਜੋ ਤੇਰੇ ਤੋਂ ਬਣਦਾ ਹੈ ਉਹ ਤੂੰ ਸੇਵਾ ਫੜ ਲੈ, ਸੇਵਾ ਕਰਿਆ ਕਰ ਤੇ ਸਤ ਸੰਗਤ ਵਿੱਚ ਆਪਣਾ ਸਮਾਂ ਗੁਜ਼ਾਰ ਥੋੜ੍ਹਾ। ਤੇ ਅੱਗਿਓਂ ਅਸਲ ਦੇ ਵਿੱਚ ਕਹਿੰਦਾ ਜੀ ਸਤ ਬਚਨ। ਹੁਣ ਜਿਹਦੀ ਕਹਿ ਲਓ ਕਿ ਬਿਰਤੀ ਇਸ ਪ੍ਰਕਾਰ ਦੀ ਸੀ, ਕੁਝ ਦਿਨ ਉਹਨੇ ਜਿਹੜਾ ਹੈ ਸੇਵਾ ਕੀਤੀ, ਸਤਸੰਗ ਕੀਤਾ, ਤੇ ਇੱਕ ਦਿਨ ਮਾਲਕ ਗੁਰੂ ਨਾਨਕ ਸਾਹਿਬ ਜੀ ਕੋਲ ਆ ਕੇ ਕਹਿੰਦਾ, ਸਤਿਗੁਰੂ ਮੈਂ ਘਰ ਨੂੰ ਜਾਣਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਤੂੰ ਘਰ ਨੂੰ ਜਾਣਾ, ਤੇਰੇ ਅੰਦਰ ਦੀ ਜੋ ਕਾਮਨਾ ਸੀ, ਜੋ ਸ਼ੰਕਾ ਸੀ, ਅਸਲ ਦੇ ਵਿੱਚ ਦੂਰ ਹੋ ਗਈ। ਸਾਨੂੰ ਅੱਜ ਦੱਸ ਕਿ ਤੂੰ ਸੰਤ ਨੂੰ ਕਿਸ ਪ੍ਰਕਾਰ ਹੁਣ ਵੇਖਦਾ ਹੈ? ਤੈਨੂੰ ਥੋੜ੍ਹਾ ਸਮਾਂ ਤੇ ਸਤਸੰਗ ਕਰਦਿਆਂ ਹੋ ਗਈ ਹੋ ਹੀ ਗਿਆ, ਸੇਵਾ ਕਰਦਿਆਂ ਹੋ ਗਿਆ, ਤੇ ਰੱਬੀ ਪਿਆਰੇ ਬੜੇ ਨੇ ਇੱਥੇ ਵਿਚਰਦੇ ਨੇ ਜਿਹੜੇ, ਜੋ ਰੂਹਾਂ ਰੰਗੀਆਂ ਹੋਈਆਂ ਨੇ, ਉਹਨਾਂ ਦੀ ਵੀ ਸੰਗਤ ਤੁਸੀਂ ਕੀਤੀ ਹੈ। ਸਾਨੂੰ ਦੱਸੋ ਅੱਜ ਕਿ ਤੁਹਾਨੂੰ ਸੰਤ ਕਿੱਦਾਂ ਦੇ ਲੱਗਦੇ। ਅੱਗਿਓਂ ਉਹ ਸ਼ਰਧਾਲੂ, ਉਹ ਸਿੱਖ ਕਹਿੰਦਾ, ਮਾਲਕ ਮੈਨੂੰ ਸੰਤ ਅੱਜ ਜੇ ਮੈਂ ਦੱਸਾਂ, ਜਿਹੜੇ ਪਿੰਡਾਂ ਦੇ ਸਰਪੰਚ ਹੁੰਦੇ ਨੇ ਨਾ, ਪੈਂਚ, ਮੈਨੂੰ ਸੰਤ ਉੱਦਾਂ ਦੇ ਲੱਗਦੇ ਨੇ। ਮਤਲਬ ਆਗੂ ਇੱਥੋਂ ਤੱਕ ਹੀ ਵਧਿਆ ਥੋੜ੍ਹਾ।
ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਅਜੇ ਗੱਲ ਨਹੀਂ ਬਣੀ, ਜੇ ਥੋੜ੍ਹਾ ਸਮਾਂ ਹੋਰ ਰੁਕ ਕੇ ਸੇਵਾ ਕਰ ਲੈ, ਸਤਸੰਗ ਕਰ ਲੈ ਤੇ ਚੰਗੀ ਗੱਲ ਹੈ। ਕਹਿੰਦੇ ਠੀਕ ਹੈ ਜੀ, ਤੁਹਾਡਾ ਹੁਕਮ ਸਿਰ ਮੱਥੇ। ਕੁਝ ਦਿਨ ਹੋਰ ਸੇਵਾ ਕੀਤੀ, ਫੇਰ ਆ ਗਿਆ ਉਹੀ ਗੱਲ ਲੈ ਕੇ, ਮਾਲਕ ਹੁਣ ਜਾਵਾਂ ਘਰ ਨੂੰ। ਤੇ ਸਤਿਗੁਰੂ ਜੀ ਕਹਿੰਦੇ ਹੁਣ ਦੱਸ ਕਿੱਦਾਂ ਦੇ ਲੱਗੇ? ਫੇਰ ਸਵਾਲ ਹੋਈ। ਗਿਆਨੀ ਗਿਆਨ ਸਿੰਘ ਜੀ ਨੇ ਜ਼ਿਕਰ ਕੀਤਾ, ਕਹਿੰਦੇ ਕਿ ਉਹ ਅੱਗਿਓਂ ਸਿੱਖ ਕਹਿਣ ਲੱਗਾ, ਮਾਲਕ ਜੀ ਹੁਣ ਮੈਨੂੰ ਸੰਤ ਜਿਹੜੇ ਇੰਜ ਲੱਗਦੇ ਨੇ ਜਿਵੇਂ ਦੇਵਤੇ ਹੋਣ। ਸਤਿਗੁਰੂ ਜੀ ਮੁਸਕਰਾ ਪਏ, ਕਹਿੰਦੇ ਹੌਲੀ ਹੌਲੀ ਤੇਰੀ ਬਿਰਤੀ ਤਬਦੀਲ ਕਿਉਂ ਹੋ ਰਹੀ? ਕਹਿਣ ਲੱਗੇ ਕੁਝ ਦਿਨ ਹੋਰ ਸੇਵਾ ਕਰ ਲਾ, ਫਿਰ ਤੈਨੂੰ ਛੁੱਟੀ ਦੇ ਦਿਆਂਗੇ ਅਸੀਂ। ਉਹਨੇ ਲਗਾਤਾਰ ਇਤਿਹਾਸ ਕਹਿੰਦਾ ਜਿਵੇਂ ਦੋ ਮਹੀਨੇ ਰਿਹਾ ਮਾਲਕ ਕੋਲ ਕਰਤਾਰਪੁਰ ਸਾਹਿਬ, ਦੋ ਮਹੀਨੇ ਉਹਨੇ ਸੇਵਾ ਕੀਤੀ ਹੈ, ਸਤਸੰਗ ਕੀਤਾ ਹੈ, ਤੇ ਅਖੀਰ ਜਦੋਂ ਉਹ ਘਰ ਨੂੰ ਫੇਰ ਪਰਤਣਾ ਚਾਹੁੰਦਾ ਹੈ, ਪਰ ਹੁਣ ਛੇਤੀ ਜਾ ਨਹੀਂ ਰਿਹਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਇੱਕ ਦਿਨ ਆਵਾਜ਼ ਮਾਰੀ ਹੈ, ਕਹਿੰਦੇ ਭਲਿਆ ਪੁਰਖਾ ਘਰ ਨੂੰ ਜਾਣਾ ਹੈ? ਕਹਿੰਦੇ ਜਾਣਾ ਤੇ ਹੈ ਮਾਲਕ। ਕਹਿੰਦੇ ਜਾਓ। ਤੇ ਅੱਗਿਓਂ ਸ਼ਰਧਾਲੂ ਕਹਿੰਦਾ ਮਾਲਕ ਜੀ ਅੱਜ ਨਹੀਂ ਪੁੱਛਣਾ ਕਿ ਮੇਰੀ ਸੰਤ ਪ੍ਰਤੀ ਕਿੱਦਾਂ ਦੀ ਬਿਰਤੀ ਹੈ? ਕਹਿੰਦੇ ਚਲੋ ਪੁੱਛਣ ਦੀ ਤੇ ਲੋੜ ਨਹੀਂ, ਪਰ ਫਿਰ ਵੀ ਦੱਸ ਦਿਓ। ਗੁਰੂ ਤੇ ਜਾਣਦਾ ਅੰਦਰ ਦੀ, ਆਮ ਇਨਸਾਨ ਨੂੰ ਤੇ ਸਮਝਣਾ ਪਏਗਾ। ਸਾਡੇ ਵਾਸਤੇ ਸਿੱਖਿਆ ਬਹੁਤ ਵੱਡੀ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਸਿੱਖ ਸੰਗਤ ਵੀ ਬੈਠੀ ਹੋਈ ਹੈ, ਦੱਸ ਦੇ। ਕਹਿੰਦੇ ਹੁਣ ਮੈਨੂੰ ਸੰਤ ਏਦਾਂ ਲੱਗਦੇ ਨੇ ਜਿਵੇਂ ਰੱਬ ਦਾ ਰੂਪ ਹੀ ਹੋਣ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਸੰਬੋਧਨ ਕਰਕੇ ਸੰਗਤ ਬੈਠੀ ਹੋਈ ਸੀ, ਕਹਿੰਦੇ ਜ਼ਿੰਦਗੀ ਵਿੱਚ ਗੁਰੂ ਦਾ ਹੋਣਾ, ਸਤ ਸੰਗਤ ਦਾ ਹੋਣਾ ਤੇ ਨਾਮ ਦਾ ਹੋਣਾ ਜਿਹੜਾ ਬੜਾ ਜ਼ਰੂਰੀ ਹੈ। ਆ ਵੇਖੋ ਤੁਹਾਡੇ ਸਾਹਮਣੇ ਉਦਾਹਰਣ। ਸੰਤਾਂ ਪ੍ਰਤੀ ਇਹਦੀ ਪਹਿਲੀ ਬਿਰਤੀ ਸੀ ਪਸ਼ੂ ਬਿਰਤੀ, ਦੂਜੀ ਬਿਰਤੀ ਮਨੁੱਖ ਬਿਰਤੀ ਆਈ, ਉਹ ਮਨੁੱਖ ਸਮਝਦਾ ਸੀ। ਤੀਜੀ ਬਿਰਤੀ ਇਹਦੀ ਹੋਈ ਦੇਵਤਿਆਂ ਵਾਲੀ, ਇਹ ਦੇਵਤੇ ਸਮਝਣ ਲੱਗ ਪਿਆ। ਚੌਥੀ ਬਿਰਤੀ ਇਹਦੀ ਹੋਈ ਰੱਬ ਵਰਗੀ। ਹੁਣ ਇਹ ਆਪਣੀ ਜ਼ੁਬਾਨ ਤੋਂ ਕਹਿੰਦਾ ਹੈ ਕਿ ਸੰਤ ਵਿਹਲੜ ਨਹੀਂ ਹੈ, ਸੰਤ ਪਸ਼ੂ ਵਰਗੇ ਨਹੀਂ ਹੈ, ਸਾਨ ਵਰਗੇ ਵਿਹਲੇ ਨਹੀਂ ਹੈ। ਹੁਣ ਮੈਨੂੰ ਇੰਝ ਲੱਗਦਾ ਹੈ ਰੱਬ ਆਪ ਹੀ ਜਿਹੜਾ ਹੈ ਆਪਣਾ ਸਰੂਪ ਇਸ ਸੰਸਾਰ ਤੇ ਭੇਜ ਕੇ ਸਾਨੂੰ ਜਿਹੜਾ ਕਿਰਤਾਰਥ ਕਰ ਰਿਹਾ ਹੈ। ਗੁਰੂ ਨਾਨਕ ਸਾਹਿਬ ਜੀ ਉੱਥੇ ਫਿਰ ਅਸੀਸ ਦਿੰਦੇ ਨੇ, ਕਹਿਣ ਲੱਗੇ ਭਲਿਆ ਪੁਰਖਾ, ਇੱਦਾਂ ਦੀਆਂ ਬਿਰਤੀਆਂ ਕਈਆਂ ਦੀਆਂ ਹੋਣਗੀਆਂ, ਕੇਵਲ ਤੇਰੀਆਂ ਹੀ ਨਹੀਂ, ਇਹ ਬਿਰਤੀ ਕਈਆਂ ਦੀ ਹੋਏਗੀ ਜਿਹੜੇ ਰੱਬ ਰੰਗੀਆਂ ਰੂਹਾਂ ਨੂੰ ਕੁਛ ਨਹੀਂ ਸਮਝਦੇ, ਪਰ ਜਿਨ੍ਹਾਂ ਨੇ ਸਤਸੰਗ ਕਰ ਲਈ, ਜਿਨ੍ਹਾਂ ਨੇ ਗੁਰੂ ਨੂੰ ਧਾਰਨ ਕਰ ਲਿਆ, ਨਾਮ ਨੂੰ ਆਪਣੇ ਹਿਰਦੇ ਦਾ ਆਧਾਰ ਬਣਾ ਲਿਆ, ਉਹੀ ਫਿਰ ਤੁਹਾਡੇ ਵਾਂਗੂ ਆਪਣੀ ਜ਼ੁਬਾਨ ਤੋਂ ਕਹਿੰਦੇ ਨੇ ਕਿ ਰੱਬੀ ਪਿਆਰੇ ਜਿਹੜੇ ਨੇ ਨਾ, ਉਹ ਰੱਬ ਦਾ ਹੀ ਰੂਪ ਹੁੰਦੇ ਨੇ। ਬਾਣੀ ਦਾ ਵੀ ਬਚਨ ਹੈ ਪੰਜਵੇਂ ਪਾਤਸ਼ਾਹ ਜੀ ਦਾ, ਆਪਾਂ ਹੁਣੇ ਜ਼ਿਕਰ ਵੀ ਕੀਤਾ ਮੰਗਲਾਚਰਨ ਵਿੱਚ, ਜਿਨ੍ਹਾਂ ਸਾਸ ਗਿਰਾਸ ਨ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਹੁਣ ਜਿਹਦੀ ਉਡਾਰੀ ਜਿੱਥੋਂ ਤੱਕ ਹੈ ਉਹ ਇਨਸਾਨ ਦੀ ਤੁਲਨਾ ਉੱਥੋਂ ਤੱਕ ਹੀ ਕਰੇਗਾ, ਪਰ ਜਿਹਨੇ ਕਹਿ ਲਓ ਮਾਨ ਲਈ ਸੰਗਤ ਗੁਰੂ ਦੇ ਕਹੇ ਮੁਤਾਬਕ ਆਪਣੇ ਜੀਵਨ ਨੂੰ ਢਾਲ ਲਿਆ, ਸਤਿਗੁਰੂ ਜੀ ਕਹਿੰਦੇ ਫਿਰ ਉਹਦੀ ਬਿਰਤੀ ਬਹੁਤ ਉੱਚੀ ਸੁੱਚੀ ਹੋ ਜਾਂਦੀ ਹੈ। ਉਹ ਉਹਨੂੰ ਜੇਕਰ ਪੁੱਛੀਏ ਕਿ ਹੁਣ ਦੱਸ ਕਿੱਦਾਂ ਦਾ ਹੈ, ਤੇ ਬਾਣੀ ਦਾ ਇੱਕ ਹੋਰ ਬਚਨ ਹੈ, ਮਾਲਕ ਜੀ ਕਹਿੰਦੇ ਜਿਨ੍ਹਾਂ ਨ ਵਿਸਰੈ ਨਾਮ ਸੇ ਕਿਨੇਹਿਆ। ਕਿਨੇਹਿਆ ਦਾ ਅਰਥ ਹੁੰਦਾ ਹੈ ਕਿਹੋ ਜਿਹੇ ਲੱਗਦੇ ਹਨ। ਜਿਨ੍ਹਾਂ ਨੂੰ ਵਾਹਿਗੁਰੂ ਦਾ ਨਾਮ ਕਦੀ ਭੁੱਲਦਾ ਹੀ ਨਹੀਂ, ਰੱਬ ਦਾ ਨਾਮ ਭੁੱਲਦਾ ਹੀ ਨਹੀਂ, ਉਹ ਕਿਹੋ ਜਿਹੇ ਲੱਗਦੇ ਨੇ। ਜਿਨ੍ਹਾਂ ਨ ਵਿਸਰੈ ਨਾਮ ਸੇ ਕਿਨੇਹਿਆ, ਭੇਦ ਨ ਜਾਣੋ ਮੂਲ ਸਾਈਂ ਜਿਹਿਆ। ਕਹਿਣ ਲੱਗੇ ਰੰਚਕ ਮਾਤਰ ਵੀ ਭੇਦ ਨਾ ਜਾਣਿਓ, ਉਹ ਰੱਬੀ ਪਿਆਰੇ ਰੱਬ ਵਰਗੇ ਹੀ ਹੁੰਦੇ ਹਨ। ਇਸ ਕਰਕੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਸਾਰੀ ਸੰਗਤ ਨੂੰ ਸੰਬੋਧਨ ਕਰਕੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਮਾਲਕ ਕਹਿੰਦੇ ਆਹ ਵੇਖੋ ਸਤ ਸੰਗਤ ਦੀ ਵਡਿਆਈ, ਇੱਕ ਪਸ਼ੂ ਬਿਰਤੀ ਤੋਂ ਰੱਬ ਬਿਰਤੀ ਤੱਕ ਕਿਵੇਂ ਪਹੁੰਚਿਆ ਅਗਲਾ, ਇਹ ਆਪ ਦੇ ਸਾਹਮਣੇ ਹੈ। ਇਸ ਕਰਕੇ ਸਤ ਸੰਗਤ ਜ਼ਰੂਰੀ ਹੈ। ਤੇ ਅੱਜ ਦੇ ਬਚਨ ਵਿੱਚ ਵੀ ਮਾਲਕ ਕਹਿੰਦੇ ਠੀਕ ਹੈ, ਮੰਨਿਆ ਤੂੰ ਬਸੰਤ ਸਵਰਗ ਲੋਕਹ, ਤੂੰ ਸਵਰਗ ਵਰਗੇ ਦੇਸ਼ ਵਿੱਚ ਭਾਵੇਂ ਵਸਦਾ ਹੋਵੇਂ, ਸਹੂਲਤਾਂ ਬੜੀਆਂ ਹੋਣ, ਕਿਸੇ ਕਿਸਮ ਦੀ ਕਮੀ ਨਾ ਹੋਵੇ, ਜਿਤਤੇ ਪ੍ਰਿਥਵੀ ਨਵ ਖੰਡਨ, ਜਿੱਤਦੇ ਦਾ ਅਰਥ ਹੈ ਜਿੱਤ ਲੈਣਾ। ਤੂੰ ਭਾਵੇਂ ਸੰਪੂਰਨ ਸ੍ਰਿਸ਼ਟੀ ਨੂੰ, ਨਵਾਂ ਖੰਡਾਂ ਨੂੰ ਜਿਹੜਾ ਹੈ ਤੂੰ ਜਿੱਤ ਜੇਤੂ ਹੋਵੇਂ ਉਹਦਾ ਭਾਵੇਂ। ਬਿਸਰੰਤ ਹਰ ਗੋਪਾਲਾ, ਗੱਲ ਇੱਥੇ ਆ ਕੇ ਵਿਗੜਦੀ ਹੈ। ਸਹੂਲਤਾਂ ਜਿੰਨੀਆਂ ਮਰਜ਼ੀ ਹੈ ਸਾਡੇ ਕੋਲ ਸੁੱਖ ਸੁੱਖ ਦੇਣ ਵਾਲੀਆਂ, ਭਾਵੇਂ ਅਸੀਂ ਸ੍ਰਿਸ਼ਟੀ ਦੇ ਜੇਤੂ ਹੋਈਏ, ਪਰ ਜੇ ਰੱਬ ਦਾ ਨਾਮ ਭੁੱਲ ਗਿਆ ਜ਼ਿੰਦਗੀ ਵਿੱਚ, ਜੇ ਅਸੀਂ ਨਾਮ ਨੂੰ ਆਧਾਰ ਨਾ ਬਣਾਇਆ, ਤੇ ਸਤਿਗੁਰੂ ਜੀ ਕਹਿਣ ਲੱਗੇ ਫਿਰ ਕੀ ਹੋਏਗਾ? ਨਾਨਕ ਤੇ ਪ੍ਰਾਣੀ ਉਦਿਆਨ ਭਰਮਣ। ਉਹ ਮੰਨੋ ਕਿ ਸੁੱਖ ਸਹੂਲਤਾਂ ਵਿੱਚ ਵੀ ਰਹਿੰਦਾ ਹੋਇਆ ਇਨਸਾਨ ਇੱਕ ਭਿਆਨਕ ਬੀਆਬਾਨ ਜੰਗਲ ਦੇ ਵਿੱਚ ਜਿਵੇਂ ਭਟਕ ਰਿਹਾ ਹੋਵੇ, ਉੱਦਾਂ ਉਹਦੀ ਜ਼ਿੰਦਗੀ ਹੁੰਦੀ ਹੈ। ਹੁਣ ਕਈਆਂ ਕੋਲ ਵੇਖੋ ਪੈਸਾ ਧੇਲਾ ਬਹੁਤ ਹੈ, ਘਰ ਵੀ ਬਹੁਤ ਵਧੀਆ ਹੈ, ਪਰਿਵਾਰ ਵੀ ਹੈਗਾ, ਕਾਰੋਬਾਰ ਵੀ ਚੰਗਾ ਹੈ, ਪਰ ਉਹਨਾਂ ਦੇ ਅੰਦਰ ਉਹ ਸਕੂਨ, ਉਹ ਜਿਹੜਾ ਹੈ ਕਹਿ ਲਓ ਕਿ ਸ਼ਾਂਤੀ ਹੈ ਹੀ ਨਹੀਂ, ਜਿਹੜੀ ਸ਼ਾਂਤੀ, ਜਿਹੜੇ ਸਕੂਨ ਵਾਸਤੇ ਉਹ ਇੰਨਾ ਕੁਛ ਕਰ ਰਿਹਾ ਹੈ। ਉਹ ਇਹਦੇ ਪਿੱਛੇ ਕਾਰਨ ਇਹੋ ਹੀ ਹੈ ਕਿ ਰੱਬ ਦਾ ਸ਼ੁਕਰ ਨਹੀਂ ਹੈਗਾ, ਰੱਬ ਦੀ ਬੰਦਗੀ ਨਹੀਂ ਹੈਗੀ। ਤੇ ਜੇ ਸਭ ਕੁਛ ਕਰਦਾ ਹੋਇਆ ਰੱਬ ਰੱਬ ਵੀ ਕਰੇ ਨਾਲ, ਸਤਿਗੁਰੂ ਜੀ ਕਹਿੰਦੇ ਆਪੇ ਭਲਾ ਹੈ ਸਭ ਕੁਛ। ਨਹੀਂ ਤੇ ਇੰਨੀਆਂ ਸੁੱਖ ਸਹੂਲਤਾਂ ਵਿੱਚ ਰਹਿੰਦਾ ਹੋਇਆ ਇਨਸਾਨ ਨਾ, ਸਤਿਗੁਰੂ ਜੀ ਕਹਿੰਦੇ ਬੀਆਬਾਨ ਜੰਗਲ ਵਿੱਚ, ਭਿਆਨਕ ਜੰਗਲ ਵਿੱਚ ਜਿਵੇਂ ਕੋਈ ਭਟਕ ਰਿਹਾ ਹੋਵੇ, ਉੱਦਾਂ ਦੀ ਉਹਦੀ ਹਾਲਤ ਹੁੰਦੀ ਹੈ। ਅਗਲੇ ਸ਼ਲੋਕ ਅੰਦਰ ਮਾਲਕ ਕਹਿੰਦੇ ਕੌਤਕ ਕੋਢ ਤਮਾਸ਼ਿਆਂ ਚਿਤ ਨ ਆਵਸ ਨਾਉ। ਇਹ ਰੰਗ ਤਮਾਸ਼ੇ ਜਿਹੜੇ ਨੇ ਨਾ ਦੁਨੀਆਂ ਦੇ, ਇਹ ਚਮਕ ਦਮਕ ਜਿਹੜੀ ਹੈ, ਇਹ ਬੰਦੇ ਨੂੰ ਬੜਾ ਪ੍ਰਭਾਵਿਤ ਕਰਦੀ ਹੈ, ਇਹ 'ਚ ਕੋਈ ਸ਼ੱਕ ਨਹੀਂ। ਸੰਸਾਰ ਵਿੱਚ ਜਦੋਂ ਹੀ ਅਸੀਂ ਕਦਮ ਰੱਖਦੇ ਹਾਂ ਨਾ ਵਿਚਰਨ ਵਾਸਤੇ, ਬੜਾ ਕੁਝ ਸਾਡੇ ਸਾਹਮਣੇ ਆ ਜਾਂਦਾ ਹੈ, ਬੜੀ ਚਮਕ ਦਮਕ ਸਾਡੇ ਸਾਹਮਣੇ ਹੁੰਦੀ, ਆਕਰਸ਼ਿਤ ਕਰਦੀ ਹੈ ਸਾਨੂੰ। ਤੇ ਫਿਰ ਸਭ ਤੋਂ ਵੱਡਾ ਲੋਸ ਕੀ ਹੁੰਦਾ ਹੈ ਕਹਿ ਲਓ, ਜਾਂ ਫਿਰ ਨੁਕਸਾਨ ਕੀ ਹੁੰਦਾ ਹੈ ਸਾਡਾ, ਇਹ ਹੁੰਦਾ ਹੈ ਕਿ ਅਸੀਂ ਇਹਨਾਂ ਰੰਗ ਤਮਾਸ਼ਿਆਂ ਦੇ ਵਿੱਚ ਰਹਿ ਕੇ ਚਿੱਤ ਨਾ ਆਵਸ ਨਾਉ, ਚਿੱਤ ਵਿੱਚ ਰੱਬ ਦਾ ਨਾਮ ਆਉਂਦਾ ਹੀ ਨਹੀਂ, ਯਾਦ ਹੀ ਨਹੀਂ ਆਉਂਦੀ। ਬਹੁਤ ਕਿਤੇ ਕਹਾਣੀ ਕਿਤੇ ਵਿਗੜੇ ਤਾਂ ਕਰਕੇ ਰੱਬ ਯਾਦ ਆ ਜਾਂਦਾ ਹੈ, ਨਹੀਂ ਤੇ ਕਿੱਥੇ ਯਾਦ ਆਉਂਦਾ। ਇਸ ਕਰਕੇ ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ ਨਾਨਕ ਕੋੜੀ ਨਰਕ ਬਰਾਬਰੇ। ਕਰੋੜਾਂ ਨਰਕਾਂ ਦੇ ਬਰਾਬਰ ਹੈ ਜ਼ਿੰਦਗੀ ਉਹਦੀ, ਜਿਹੜਾ ਇਹ ਸੰਸਾਰਕ ਚਮਕ ਦਮਕ ਤੱਕ ਸੀਮਤ ਹੈ। ਸਤਿਗੁਰੂ ਜੀ ਨੇ ਮਨਾ ਨਹੀਂ ਕੀਤਾ, ਸੰਸਾਰ ਵਿੱਚ ਵਿਚਰ ਤੂੰ ਆਨੰਦ ਲੈ, ਪਰ ਰੱਬ ਨੂੰ ਆਪਣੇ ਅੰਦਰ ਰੱਖ, ਚੇਤੇ ਵਿੱਚ ਰੱਖ, ਗੁਰੂ ਨੂੰ ਆਪਣੇ ਅੰਗ ਸੰਗ ਸਮਝ, ਤੇ ਕੁੱਲ ਦੁਨੀਆ ਵੀ ਭਾਵੇਂ ਤੂੰ ਫਿਰ ਲੈ, ਕੁਛ ਨਹੀਂ ਹੋਏਗਾ। ਇਹ ਚਮਕ ਦਮਕ ਕਰ ਹੀ ਨਹੀਂ ਸਕਦੀ ਕੁਛ ਸਾਡਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਕਰੋੜਾਂ ਨਰਕਾਂ ਦੇ ਬਰਾਬਰ ਜ਼ਿੰਦਗੀ ਹੈ ਉਹਦੀ, ਜਿਹੜਾ ਇਸ ਚਮਕ ਦਮਕ ਵਿੱਚ ਫਸ ਕੇ ਰੱਬ ਦੇ ਨਾਮ ਨੂੰ ਭੁੱਲ ਜਾਂਦਾ ਹੈ। ਉਜੜ ਸੋਈ ਥਾਉ, ਉਹ ਭਾਵੇਂ ਵਸਦਾ ਵੀ ਘਰ ਹੋਵੇ ਨਾ, ਉਹ ਉਜੜਿਆ ਸਮਝੋ। ਜਿਵੇਂ ਉਜਾੜ ਹੋਵੇ ਨਾ, ਜਿੱਥੇ ਕੋਈ ਰਹਿੰਦਾ ਨਹੀਂ, ਕੋਈ ਕੁਛ ਨਹੀਂ, ਆਪਾਂ ਇੰਝ ਹੀ ਸਮਝ ਲਈਏ ਭਾਵੇਂ ਅਸੀਂ ਵਸੋਂ ਵਿੱਚ ਵੀ ਰਹਿੰਦੇ ਹੋਈਏ। ਤੇ ਮਾਲਕ ਜੀ ਕਹਿੰਦੇ ਜੇ ਨਾਮ ਹਿਰਦੇ ਵਿੱਚ ਨਹੀਂ ਹੈਗਾ, ਬੰਦਗੀ ਨਹੀਂ ਹੈਗੀ, ਸ਼ੁਕਰਾਨਾ ਨਹੀਂ ਹੈਗਾ, ਤੇ ਸਮਝੋ ਕਿ ਇੱਕ ਤੇ ਜ਼ਿੰਦਗੀ ਕਰੋੜਾਂ ਨਰਕਾਂ ਦੇ ਬਰਾਬਰ ਹੈ, ਦੂਜੀ ਉਹ ਜਗ੍ਹਾ ਸਾਡੇ ਵਾਸਤੇ ਉਜਾੜ ਹੀ ਹੈ, ਕਿਉਂਕਿ ਖੁਸ਼ਹਾਲੀ ਹੈ ਹੀ ਨਹੀਂ ਜ਼ਿੰਦਗੀ ਵਿੱਚ, ਹਰਿਆਵਲ ਹੈਗੀ ਨਹੀਂ, ਹਰ ਪਾਸੇ ਚਿੰਤਾਵਾਂ ਨੇ, ਫਿਕ-, ਫਿਕਰਾਂ ਨੇ ਇਤਿਆਦਿ। ਪੌੜੀ ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ। ਇਹ ਗੱਲ ਕੀ ਹੈ ਕਿ ਅਸੀਂ ਇਸ ਭਿਆਨਕ ਜੰਗਲ ਨੂੰ ਜਿਹੜਾ ਨਾ ਇੱਕ ਸ਼ਹਿਰ ਕਰਕੇ ਮੰਨਿਆ ਹੋਇਆ। ਇਹ ਸਾਡੇ ਲਈ ਭਿਆਨਕ ਜੰਗਲ ਹੈ। ਜੇ ਰੱਬ ਦਾ ਨਾਮ ਨਹੀਂ ਹੈ ਤੇ ਜੰਗਲ ਹੀ ਹੈ ਸਾਰਾ, ਉਜਾੜ ਹੀ ਹੈ ਸਾਡੇ ਲਈ। ਜਿੱਥੇ ਮਰਜ਼ੀ ਤੁਰਦੇ ਫਿਰਦੇ ਰਹੋ, ਖੁਸ਼ੀ ਥੋੜ੍ਹੀ ਮਿਲੇਗੀ, ਸ਼ਾਂਤੀ ਥੋੜ੍ਹੀ ਮਿਲੇਗੀ, ਬੇਚੈਨ ਜ਼ਿੰਦਗੀ ਹੋਏਗੀ, ਚੈਨ ਨਹੀਂ ਹੋਏਗਾ, ਅਸ਼ਾਂਤ ਜੀਵਨ ਹੋਏਗਾ। ਇਸ ਲਈ ਕਿਉਂਕਿ ਅਸੀਂ ਇਸ ਸਾਰੇ ਸੰਸਾਰ ਨੂੰ ਹੀ ਇੱਕ ਸ਼ਹਿਰ ਕਰਕੇ ਮੰਨਿਆ ਹੋਇਆ। ਹੁਣ ਸ਼ਹਿਰ ਦੇ ਵਿੱਚ ਜਦੋਂ ਇਨਸਾਨ ਵਿਚਰਦਾ ਹੈ, ਉਹ ਫਿਰ ਕੇਵਲ ਵਸਤੂਆਂ ਵੱਲੇ ਧਿਆਨ ਰੱਖਦਾ ਹੈ। ਹਰ ਇੱਕ ਦੁਕਾਨ 'ਤੇ ਧਿਆਨ ਕਰੇਗਾ, ਇੱਥੇ ਕੀ ਵਿਕ ਰਿਹਾ, ਇੱਥੇ ਕੀ ਵਿਕ ਰਿਹਾ, ਇੱਥੇ ਕੀ ਹੈ, ਇੱਥੇ ਕੀ ਹੈ। ਸਾਰਾ ਬਾਜ਼ਾਰ, ਸਾਰੀ ਮਾਰਕੀਟ, ਸਾਰਾ ਸ਼ਹਿਰ ਜਿਹੜਾ ਨਾ ਉਹ ਇੱਦਾਂ ਹੀ ਕਹਿ ਲਓ ਵਿਚਰ ਕੇ ਘੁੰਮ ਆਉਂਦਾ ਹੈ। ਲੈਣਾ ਕੀ ਹੁੰਦਾ, ਇੱਕ ਦੋ ਚੀਜ਼ ਲੈਣੀ ਹੁੰਦੀ ਹੈ, ਉਹ ਵੀ ਕਿਤੇ ਇੱਕ ਜਗ੍ਹਾ ਤੋਂ ਫਿਕਸ ਹੁੰਦੀ ਹੈ ਕਿ ਆਪਾਂ ਇੱਥੇ ਲੈਣੀ ਹੈ, ਪਰ ਨਜ਼ਰਾਂ ਨੇ ਟਿਕਦੀਆਂ ਨਹੀਂ ਇੱਕ ਜਗ੍ਹਾ।
ਇਸ ਕਰਕੇ ਇਹ ਸਤਿਗੁਰੂ ਜੀ ਕਹਿੰਦੇ ਜਿਹੜੀ ਚਕਾਚੌਂਧ ਹੈ ਨਾ ਸੰਸਾਰ ਦੀ, ਇਹਦੇ ਵਿੱਚ ਇਨਸਾਨ ਜ਼ਿਆਦਾ ਉਲਝ ਗਿਆ। ਝੂਠ ਸਮੱਗਰੀ ਪੇਖ ਸੱਚ ਕਰ ਜਾਣਿਆ। ਝੂਠੀ ਸਮੱਗਰੀ, ਪਦਾਰਥ ਜਿਤਨਾ ਕੁਛ ਵੀ ਦ੍ਰਿਸ਼ਟਮਾਨ ਹੈ, ਸਤਿਗੁਰੂ ਜੀ ਕਹਿੰਦੇ ਝੂਠਾ, ਨਾਸ਼ਵੰਤ ਹੈ। ਪਰ ਇਨਸਾਨ ਨੂੰ ਪੁੱਛੀਏ ਤੂੰ ਦੱਸ ਭਈ, ਕਹਿੰਦਾ ਨਾ ਇਹ ਸੱਚ ਹੈ। ਝੂਠ ਸਮੱਗਰੀ ਪੇਖ, ਪੇਖ ਦਾ ਅਰਥ ਨਾ ਵੇਖ ਕੇ, ਹੈ ਨਾਸ਼ਵੰਤ ਸੀ, ਪਰ ਕਹਿੰਦਾ ਨਾ ਸੱਚ ਕਰ ਜਾਣੇ, ਕਹਿੰਦਾ ਸੱਚ ਹੈ। ਕਾਮ ਕ੍ਰੋਧ ਅਹੰਕਾਰ ਫਿਰੈ ਦੇਵਾਨਿਆ। ਕਾਮ ਦੇ ਵਿੱਚ, ਕ੍ਰੋਧ ਦੇ ਵਿੱਚ, ਅਹੰਕਾਰ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਇਹ ਝੱਲਾ ਹੋਇਆ ਫਿਰਦਾ। ਦੀਵਾਨਿਆਂ ਦਾ ਅਰਥ ਹੁੰਦਾ ਪਾਗਲ, ਝੱਲਾ। ਇਹ ਝੱਲਪੁਣਾ ਆ ਗਿਆ ਇਹਨਾਂ ਵਿਕਾਰਾਂ ਦੇ ਨਾਲ। ਕਦੀ ਕਾਮ ਵਿੱਚ ਖਚਿਤ ਹੈ, ਕਦੀ ਕ੍ਰੋਧ ਆ ਜਾਂਦਾ ਹੈ, ਕਦੀ ਹੰਕਾਰ ਦੇ ਵਿੱਚ ਹੈ। ਸਤਿਗੁਰੂ ਜੀ ਕਹਿੰਦੇ ਬਸ ਇਹਨਾਂ ਚੀਜ਼ਾਂ ਵਿੱਚ ਹੀ ਉਲਝ ਕੇ ਬਸ ਝੱਲਪੁਣਾ ਛਾਇਆ ਹੋਇਆ। ਸਿਰ ਲੱਗਾ ਜਮ ਡੰਡ ਤਾਂ ਪਛਤਾਨਿਆ। ਇਹ ਸਭ ਕੁਝ ਤੇ ਉਦੋਂ ਹੀ ਫਿਰ ਸਮਝ ਆਉਂਦੀ ਹੈ ਜਦੋਂ ਮੌਤ ਸਾਹਮਣੇ ਹੋਵੇ, ਜਮਾਂ ਦਾ ਡੰਡਾ ਸਿਰ ਤੇ ਵੱਜਦਾ ਹੋਵੇ, ਚੱਲ ਭਈ ਹੁਣ ਤੇਰਾ ਸਮਾਂ ਮੁੱਕ ਗਿਆ, ਇੱਥੋਂ ਤੱਕ ਹੀ ਸੀ ਜ਼ਿੰਦਗੀ। ਤੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਫਿਰ ਕੀ ਹੈ, ਤਾਂ ਪਛਤਾਨੇ ਆ, ਫਿਰ ਉਦੋਂ ਪਛਤਾਉਂਦਾ ਹੈ ਮੈਂ ਕੀ ਕਰ ਬੈਠਾ। ਬਿਨ ਪੂਰੇ ਗੁਰਦੇਵ ਫਿਰੈ ਸ਼ੈਤਾਨਿਆ। ਪੂਰੇ ਗੁਰੂ ਤੋਂ ਬਿਨਾਂ ਸਤਿਗੁਰੂ ਜੀ ਕਹਿੰਦੇ ਸ਼ੈਤਾਨ ਬਿਰਤੀ ਹੁੰਦੀ, ਜੋ ਆਪਾਂ ਪਹਿਲਾਂ ਹੀ ਜ਼ਿਕਰ ਕਰ ਚੁੱਕੇ ਹਾਂ। ਗੁਰੂ ਜ਼ਿੰਦਗੀ ਵਿੱਚ ਹੋਵੇ ਤੇ ਸ਼ੈਤਾਨ ਬਿਰਤੀ ਵੀ ਜਿਹੜਾ ਹੈ ਨਾ ਉਹ ਸੰਤ ਬਿਰਤੀ ਵਿੱਚ ਆ ਜਾਂਦੀ। ਕੌਡਾ ਕੌਣ ਸੀ? ਰਾਖਸ਼ਸ, ਬੰਦੇ ਮਾਰ ਮਾਰ ਖਾਂਦਾ ਸੀ ਅਗਲਾ, ਆਦਮਖੋਰ ਸੀ ਪੂਰਾ। ਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਕੀਤੇ ਉਹਨੇ, ਸਿੱਖਿਆ ਲਈ, ਅਸੀਸ ਲਈ ਗੁਰੂ ਨਾਨਕ ਸਾਹਿਬ ਜੀ ਦੀ, ਉਹ ਰਾਖਸ਼ਸ ਰਿਹਾ ਨਹੀਂ, ਉਹ ਸੰਤ ਬਣ ਗਿਆ। ਮੇਰੇ ਕਹਿਣ ਤੋਂ ਭਾਵ ਹੈ ਕਿ ਆਪਾਂ ਗੁਰੂ ਤੇ ਸਤ ਸੰਗਤ ਤੇ ਨਾਮ ਦਾ ਪੱਲਾ ਫੜੀਏ, ਸਤਸੰਗ ਨਾ ਛੱਡੋ, ਗੁਰੂ ਦੀ ਸਿੱਖਿਆ ਮੁਤਾਬਕ ਚੱਲੋ ਤੇ ਨਾਮ ਨੂੰ ਹਿਰਦੇ ਵਿੱਚ ਗ੍ਰਹਿਣ ਕਰੋ। ਸਤਿਗੁਰੂ ਜੀ ਕਹਿੰਦੇ ਫਿਰ ਆਪੇ ਪਾਰ ਉਤਾਰਾ ਹੋ ਜਾਏਗਾ।
ਪਰ ਜੇ ਇਹ ਤਿੰਨੇ ਚੀਜ਼ਾਂ ਹੈ ਹੀ ਨਹੀਂ ਜ਼ਿੰਦਗੀ ਵਿੱਚ, ਫਿਰ ਭਾਵੇਂ ਅਰਬਾਂ ਖਰਬਾਂ ਰੁਪਈਏ ਵਿੱਚ ਵੀ ਬੰਦਾ ਬੈਠਾ ਹੋਵੇ ਨਾ, ਨਾ ਉਹਦੇ ਅੰਦਰ ਸ਼ਾਂਤੀ ਹੋਏਗੀ, ਨਾ ਅਡੋਲਤਾ ਹੋਏਗੀ, ਨਾ ਖੇੜਾ ਹੋਏਗਾ ਤੇ ਨਾ ਹੀ ਆਨੰਦ ਹੋਏਗਾ। ਇਹ ਵੀ ਬਾਣੀ ਦੇ ਬਚਨ ਨੇ, ਕਹਿ ਕੇ ਖਿਮਾ ਮੰਗਾ। ਪੰਜਵੇਂ ਪਾਤਸ਼ਾਹ ਮਹਾਰਾਜ ਕਹਿੰਦੇ, ਰਸਨਾ ਗੁਣ ਗੋਪਾਲ ਨਿਧ ਗਾਇਣ, ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਣ। ਜਿਹੜਾ ਰਸਨਾ ਨਾਲ ਰੱਬ ਰੱਬ ਕਰਦਾ ਹੈ ਨਾ, ਸਤਿਗੁਰੂ ਜੀ ਕਹਿੰਦੇ ਉਹਨਾਂ ਦੀ ਜ਼ਿੰਦਗੀ ਵਿੱਚ ਫਿਰ ਆਨੰਦ, ਸਹਿਜਤਾ, ਖੇੜਾ, ਸ਼ਾਂਤੀ, ਟਿਕਾਅ ਸਭ ਕੁਛ ਆ ਜਾਂਦਾ ਹੈ। ਤੇ ਜਿਹੜਾ ਨਹੀਂ ਕਰਦਾ ਉਹ ਤੇ ਫਿਰ ਬਿਆਬਾਨ ਜੰਗਲ ਵਿੱਚ ਹੀ ਭਟਕ ਰਿਹਾ ਹੈ, ਅਸ਼ਾਂਤ ਜੀਵਨ। ਇਸ ਕਰਕੇ ਅਸੀਂ ਆਪਣੇ ਆਪ ਨੂੰ ਹੁਣ ਵੇਖਣਾ ਹੈ ਕਿ ਅਸੀਂ ਸਤਸੰਗ ਕਰੀਏ ਕਿ ਨਾ ਕਰੀਏ, ਕਿਉਂਕਿ ਗੁਰੂ ਕੇਵਲ ਉਪਦੇਸ਼ ਦੇ ਸਕਦਾ ਹੈ ਤੇ ਉਪਦੇਸ਼ ਤੇ ਅਮਲ ਕਰਨਾ ਉਹ ਸਾਡੀ ਕਹਿ ਲਓ ਕਿ ਇੱਕ ਜ਼ਿੰਮੇਵਾਰੀ ਬਣਦੀ ਹੈ। ਇਸ ਕਰਕੇ ਪੰਜਵੇਂ ਪਾਤਸ਼ਾਹ ਜੀ ਦਾ ਅੱਜ ਦਾ ਇਹ ਉਪਦੇਸ਼ ਹੈ, ਸਤਸੰਗ ਕਰਿਆ ਕਰੋ, ਗੁਰੂ ਅਕੋਰਡਿੰਗ ਚੱਲੋ ਤੇ ਨਾਮ ਨੂੰ ਹਿਰਦੇ ਦਾ ਆਸਰਾ ਬਣਾਓ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।